ਕਹਿਣਾ ਚਾਹੁੰਦੇ ਆਈ ਜਿੱਤ ਦੇ?
ਮੈਂ ਸ਼੍ਰੀਮਤੀ ਮੀਨਾ ਕੁਮਾਰੀ, ਕਾਂਗਰਸ ਵਾਰਡ ਦੇ ਉਮੀਦਵਾਰ, ਵਾਰਡ ਇਹ ਨੰਬਰ ਇੱਕ ਤੋਂ ਸਾਰੇ ਵਾਰਡ ਨੰਬਰ ਇੱਕ ਪਰਿਵਾਰ ਦਾ ਧੰਨਵਾਦ ਧੰਨਵਾਦ ਕਰਦੀ ਹਾਂ, ਜਿਹੜੇ ਇੰਨੇ ਦੇਰ ਦੇ ਕੰਮ ਕਰ ਰਹੇ, ਦੇਵਗਨ ਅੰਕਲ, ਰ- ਅਹ ਰਜਿੰਦਰ ਪਾਪਾ ਐਂਡ ਹਰਦੀਪ ਹਰਦੀਪ ਅੰਕਲ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੀ। ਹੋਰ ਵੀ ਜਿਹੜੇ ਆਏ ਭੈਣ ਭਰਾ, ਸਾਰਿਆਂ ਦਾ ਧੰਨਵਾਦ ਕਰਦੀ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਉਹਦਾ ਮਿਹਨਤ ਦਾ ਹੀ ਅਸਰ ਹੈ, ਅੱਜ ਮੈਨੂੰ ਫਲ ਮਿਲਿਆ।
ਤੇ ਸਾਨੂੰ ਅੱਜ ਬਹੁਤ ਖੁਸ਼ੀ ਹੋਈ ਆ ਕਿ ਸਾਡੀ ਬੇਟੀ ਮੀਨਾ ਕੁਮਾਰੀ ਜਿੱਤ ਕੇ ਆਈ ਆ। ਸਾਰੇ ਭੈਣ ਭਰਾਵਾਂ ਨੇ ਸਾਥ ਦਿੱਤਾ ਤੇ ਉਹਨਾਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡੀ ਬੇਟੀ ਜਦੋਂ ਵੀ ਕੋਈ ਕੰਮਕਾਰ ਵਾਸਤੇ ਬੋਲੇਗਾ, ਮੇਰੀ ਬੇਟੀ ਉਸ ਵੇਲੇ ਹਾਜ਼ਰ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭੈਣ ਮੇਰੀ ਮੀਨਾ ਕੁਮਾਰੀ, ਸਾਡੇ ਮਾਸਟਰ ਜੀ ਰਜਿੰਦਰ ਕੁਮਾਰ ਜੀ ਨੇ ਬਹੁਤ ਮਿਹਨਤ ਕੀਤੀ ਤੇ ਅੱਜ ਉਹ ਮਿਹਨਤ ਦਾ ਫਲ ਵੇਖਣ ਨੂੰ ਮਿਲਦਾ ਜੀ। ਕਾਂਗਰਸ ਪਾਰਟੀ ਜਿੰਦਾਬਾਦ।
ਕਾਂਗਰਸ ਪਾਰਟੀ ਨੂੰ ਲੋਕਾਂ ਨੇ ਫਤਵਾ ਦਿੱਤਾ। ਮੈਂ ਆਪਣੀ ਭੈਣ ਨੂੰ ਤੇ ਵੀਰ ਨੂੰ, ਸਨਮ ਨੂੰ ਵਧਾਈ ਦਿੰਦਾ ਅਤੇ ਸ਼ਹਿਰ ਦੇ ਵਿੱਚ ਵੀ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਸਾਡੇ ਕਾਫੀ ਕੈਂਡੀਡੇਟ ਜਿੱਤ ਰਹੇ ਨੇ ਤੇ ਮੈਂ ਆਪਣੇ ਵੱਲੋਂ ਸਮੁੱਚੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵਧਾਈ ਦਿੰਦਾ ਤੇ ਪਾਰਟੀ ਹਾਈ ਕਮਾਂਡ ਦਾ ਵੀ ਧੰਨਵਾਦ ਕਰਦਾ, ਵੜਿੰਗ ਸਾਹਿਬ ਦਾ ਤੇ ਬਾਜਵਾ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਪਾਰਟੀ ਦੀ ਟਿਕਟ ਦੇ ਕੇ ਨਿਵਾਜਿਆ ਅਤੇ ਅੱਜ ਜਿੱਤ ਪ੍ਰਾਪਤ ਹੋਈ। ਧੰਨਵਾਦ।